ਹੁਣ ਗੱਭਰੂ ਨੂੰ ਲੈਣਾ ਇੰਨਾ ਲਾਈਟ ਕੁੜੇ, ਹੈਵੀ ਹੈਵੀ ਪਾ ਕੇ ਸੂਟ ਬਟੀਕਾਂ ਦੇ। ਲੈ ਵੀ ਜੀਤਾ ਸਿਆਂ, ਪਹਿਲਾਂ ਤਾਂ ਘਰੇ ਜਾ ਕੇ ਚਾਹ ਪਾਣੀ ਪੀਂਦੇ ਆ, ਫਿਰ ਦੇਖਦੇ ਆ ਕੋਈ ਕੰਮ ਕਾਰ ਨੂੰ ਹੱਥ ਪਾਉਣੇ ਆ। ਇੱਕ ਤਾਂ ਮੇਰੇ ਸਾਲੇ ਉਹ ਬਿੱਜੂ ਜੀ ਨੇ ਤਪਾ ਰੱਖਿਆ ਨਾ, ਇਹ ਦੇਖਦਾ ਹੈਗਾ ਵੀ ਬਾਹਰ ਖੁੱਲੇ ਨੇ, ਪਤਾ ਨਹੀਂ ਕਿੱਧਰ ਨੂੰ ਟੱਪ ਜਾਂਦੇ ਸਾਲਾ। ਮੇਰੇ ਸਾਲੇ ਨੂੰ ਅੱਡੀ ਕਰਨਾ ਪਊਗਾ। ਤਪਾ ਰੱਖਿਆ, ਇਹ ਕਿਹਦਾ ਆ ਗਿਆ? ਇੱਕ ਤਾਂ ਮੇਰੇ ਸਾਲੇ ਦੀ ਮਲੰਗਣੀ ਤੀਵੀਂ ਨਹੀਂ ਟਿਕਣ ਦਿੰਦੀ। ਹੈਲੋ, ਤੈਨੂੰ ਮੈਂ ਕਿਹਾ ਹੋਇਆ ਜਦ ਆਪਣਾ ਨਿਬੜਿਆ ਹੀ ਹੋਇਆ, ਤੂੰ ਮੈਨੂੰ ਫੋਨ ਨਾ ਕਰਿਆ ਕਰ, ਮੈਂ ਤੈਨੂੰ ਨਹੀਂ ਕਰਦਾ। ਉਹ ਐਂ ਤਾਂ ਮੈਨੂੰ ਮਾਰਨ ਨੂੰ ਬਹੁਤ ਫਿਰਦੇ ਨੇ, ਐ ਨਹੀਂ ਮਰਦਾ ਮੈਂ। ਤੈਨੂੰ ਮੈਂ ਜਦ ਇੱਕ ਵਾਰੀ ਕਹਿ ਦਿੱਤਾ ਵੀ ਮੈਨੂੰ ਫੋਨ ਨਾ ਕਰੀਂ, ਤਲਾਕ ਦੂੰ ਮੈਂ ਤਾਂ। ਜਾਂ ਜਿੱਥੇ ਜਾਣਾ ਜਾ, ਅੱਜ ਤੋਂ ਬਾਅਦ ਫੋਨ ਨਾ ਕਰੀਂ। ਮੇਰੇ ਸਾਲਿਆਂ ਦੀ ਤਪਾਈ ਤਪਾ ਲੈਂਦੇ ਨੇ। ਮਰਨੇ ਜਾ ਗਿਆ ਜਮਾ। ਕਾਹਨੂੰ ਜੀਤਾ ਸਿਆਂ, ਬਹੁਤ ਦੇਖ ਲਿਆ। ਅੱਡੀ ਹੋ ਜਾਂਦਾ, ਕੋਠੀ ਪਵਾ ਕੇ ਆਉਂਦੇ ਆ, ਠੇਕਾ ਦੇ ਜਾਂਦੇ ਆ ਪਰ।
ਕਿਵੇਂ ਆ ਚਾਚਾ?
ਉਹ ਠੀਕ ਹੈ, ਠੀਕ ਹੈ ਮੱਲਾ, ਉਹ ਠੀਕ ਹੈ।
ਹਾਂ, ਵਧੀਆ ਵਧੀਆ। ਕਿੱਧਰ ਜਾਂਦਾ ਹੈ?
ਉਹ ਕੁਛ ਨਹੀਂ, ਠੇਕੇਦਾਰ ਕੋਲ ਜਾ ਕੇ ਆਉਣਾ ਯਾਰ, ਕੋਠੀ ਦਾ ਠੇਕਾ ਜਿਹਾ ਦੇ ਕੇ ਆਉਣਾ, ਕੋਠੀ ਪਵਾਉਣੀ ਆਪਾਂ।
ਅੱਛਾ, ਫਿਰ ਤਾਂ ਪਾਰਟੀ ਹੋ ਗਈ।
ਉਹ ਹਾਂ ਸ਼ੇਰਾ, ਪਾਰਟੀ ਪੱਕਾ, ਤੇਰੇ ਨਾਲ ਪਾਰਟੀ ਪਿਆਰੀ ਐ। ਉਹ ਚੱਲ ਬਾਕੀ ਗੱਲ ਛੱਡ, ਜਰਦੇ ਦੀ ਚੁੰਡੀ ਤਾਂ ਲਵਾ ਦੇ।
ਨਾ ਨਾ ਚਾਚਾ, ਉਹ ਪਹਿਲਾਂ ਲਾਂਦੇ ਸੀ, ਹੁਣ ਛੱਡਤਾ।
ਲੁੱਚੜ ਹੋ ਗਿਆ ਤੂੰ ਵੀ ਸਾਲਿਆ, ਪਹਿਲਾਂ ਨਾਲੋਂ ਵਿਗੜ ਗਿਆ। ਉਹ ਚੱਲ ਤੂੰ ਤਾਂ ਵਿਹਲਾ, ਮੈਂ ਜਾਨਾ, ਸੌ ਕੰਮ ਨੇ ਮੈਨੂੰ।
ਕੋਠੀ ਦਾ ਠੇਕੇ ਦਿੰਦਾ ਹੈ ਨੰਗ, ਜਰਦੇ ਜੋਕਰੇ 5 ਰੁਪਏ ਹੈ ਨਹੀਂ ਸਾਲੇ ਕੋਲੇ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਕਿਵੇਂ ਹੋ?
ਵਧੀਆ ਜੀ। ਹਾਂਜੀ, ਕਿਵੇਂ ਆਣੇ ਹੋਏ ਜੀ?
ਉਹ ਕੁਛ ਨਹੀਂ ਯਾਰ, ਗੱਲ ਤਾਂ ਐਂ ਆ, ਕੋਠੀ ਪਵਾਉਣੀ ਸੀ ਬਾਈ ਆਪਾਂ।
ਅੱਛਾ ਜੀ, ਪਾ ਦਾਂਗੇ ਜੀ, ਪਰ ਪਾਉਣੀ ਕਿੱਥੇ ਹੈ ਜੀ?
ਉਹ ਜਿਹੜਾ ਬੱਬਨਪੁਰ ਨੂੰ ਜਾਂਦੇ, ਖੱਬੇ ਪਾਸੇ ਜ਼ਮੀਨਾਂ ਨੇ, ਉੱਥੇ ਜਿਹੜੀ ਜਗ੍ਹਾ ਤੁਹਾਨੂੰ ਠੀਕ ਲੱਗਦੀ ਹੈ ਉੱਥੇ ਪਾ ਦਿਓ।
ਅੱਛਾ, ਉਹ ਆਪਣੀ ਜਗ੍ਹਾ?
ਉਹ ਨਾ ਨਾ, ਆਪਣੀ ਤਾਂ ਕਾਹਨੂੰ ਹੈ, ਬਸ ਤੁਸੀਂ ਐਂ ਦੱਸ ਦਿਓ ਵੀ ਕਿਹੜੀ ਜਗ੍ਹਾ ਠੀਕ ਹੈ, ਵਿਹਲਾ ਹਾਂ ਮੈਂ, ਕਬਜ਼ਾ ਲੈ ਲੂੰ।
ਅੱਛਾ, ਉਹ ਇਸ ਤਰ੍ਹਾਂ ਜੀ, ਦੇਖੋ, ਰੌਲੇ ਦੀ ਜ਼ਮੀਨ ਤੇ ਅਸੀਂ ਪਾਉਂਦੇ ਨਹੀਂ ਜੀ।
ਉਹ ਤੁਹਾਨੂੰ ਕੋਈ ਚੱਕਰ ਨਹੀਂ, ਮੈਂ ਆਪੇ ਕਰ ਲੂੰਗਾ, ਠੀਕ ਹੈ। ਤੁਸੀਂ ਬਸ ਐਂ ਦੱਸੋ ਕੀ ਕੁਛ ਲੱਗੂਗਾ।
ਕੀ ਕੁਛ ਜੀ, ਬਸ 50,000 ਤੱਕ ਲੱਗਣੀ ਹੈ ਜੀ।
ਠੀਕ ਹੈ ਜੀ।
ਤੇ 150 ਥੈਲਾ ਸੀਮੈਂਟ ਦਾ ਲੱਗ ਜੂਗਾ ਜੀ।
ਠੀਕ ਹੈ ਜੀ।
ਬਾਕੀ 10 ਕੁ ਕੁਇੰਟਲ ਸਰੀਆ ਜੀ, ਗੱਡੀ ਬਜਰੀ ਦੀ ਲੱਗ ਜੂ, ਰੇਤੀ ਦੀ ਲੱਗ ਜੂਗੀ। ਬਸ ਜੀ ਆਹੀ ਖਰਚਾ ਆਉਣਾ ਹੈਗਾ। ਆ ਜੂਗਾ ਜੀ 12-13 ਲੱਖ ਰੁਪਏ ਖਰਚਾ।
ਬਸ ਠੀਕ ਹੈ। ਤੁਸੀਂ ਕੋਠੀ ਦਾ ਤਾਂ ਹੋ ਗਿਆ, ਚੱਲ ਕੋਈ ਗੱਲ ਨਹੀਂ।
ਹਾਂਜੀ।
ਇੱਕ ਪ੍ਰੋਬਲਮ ਹੋ ਗਈ ਵੈਸੇ।
ਹਾਂਜੀ।
ਬਾਕੀਆਂ ਨੂੰ ਤਾਂ ਮੈਂ ਖੜਾ ਲੂੰ, ਸਾਲ ਕੁ ਖੜ ਜੂਗੇ ਪੈਸਿਆਂ ਵਾਸਤੇ?
ਅੱਛਾ ਜੀ। ਨਾ ਜੀ ਨਾ, ਐਸੇ ਖੜ ਨਹੀਂ ਸਕਦੇ, ਮੈਨੂੰ ਲੇਬਰ ਦਾ ਕੰਮ ਹੈ ਜੀ ਹੁਣ।
ਦੇਖ ਲਓ ਜੇ ਹੁੰਦਾ ਥੋੜਾ ਬਹੁਤਾ। ਬਸ ਐਂ ਗੱਲ ਇੰਨੀ ਕੁ ਆ, ਮੇਰੀ ਮੇਰੇ ਭਾਈ ਨਾਲ ਲੜਾਈ ਹੋ ਗਈ, ਮੈਂ ਕੋਠੀ ਪਵਾਉਣੀ ਆ, ਬੈਂਕ 'ਚ ਮੇਰੇ ਕਰੋੜਾਂ ਰੁਪਈਆ ਪਿਆ, ਬੈਂਕ ਵਾਲਿਆਂ ਨੇ ਬਲੌਕ ਕਰਤਾ, ਖਾਰ ਖਾਂਦੇ ਨੇ ਉਹ ਵੀ।
ਨਾ ਨਾ ਜੀ, ਘੱਟੋ ਘੱਟ ਹੀ। ਉਹ ਗੱਲ ਇਸ ਤਰ੍ਹਾਂ ਜੀ, ਮੇਰੇ ਨਾਲ 15-20 ਬੰਦੇ ਕੰਮ ਕਰਦੇ ਨੇ ਜੀ, ਉਹ ਤਾਂ ਹੁਣ ਹੱਥ ਦੇ ਹੱਥ ਨਿਭਾਲਦੇ ਨੇ, ਮੈਂ ਕਿੱਥੋਂ ਦਊਂਗਾ? ਮੇਰੇ ਤਾਂ ਆਪ ਹੀ ਜੁਗਾੜ ਮਸਾਂ ਚੱਲਦਾ।
ਉਹ ਵੀ ਗੱਲ
ਹਾਂਜੀ, ਨਾ ਜੀ ਨਾ, ਐ ਤਾਂ ਨਹੀਂ ਜੀ ਗੱਲ ਬਣਨੀ।
ਦੇਖ ਲਓ ਜੇ ਹੋ ਸਕਦਾ। ਚੱਲ ਕੋਈ ਨਾ, ਮੈਂ ਕਰਦਾ ਯਾਰ।
ਠੀਕ ਹੈ ਜੀ।
ਉਹ ਮਾਰਤਾ, ਉਹ ਤੋੜਤੀ ਲੱਤ ਬੇਈਮਾਨਾ, ਉਹ ਮਾਰਤਾ ਓਏ।
ਤਾਇਆ, ਸੱਟ ਤਾਂ ਨੀ ਲੱਗੀ? ਸੱਟ ਤਾਂ ਨੀ ਲੱਗੀ ਤਾਇਆ?
ਉਹ ਸੱਟ ਤਾਂ ਤੈਨੂੰ ਲੱਗੀ ਜਾਂਦਾ ਪਤਾ, ਜੇ ਮਾਰਿਆ ਤੇਰੇ ਗਿੱਟਿਆਂ 'ਚ ਫੈਰ ਆ, ਮੇਰੇ ਤਾਂ ਲੱਤ ਤੋੜਤੀ ਤੂੰ।
ਉਹ ਤਾਇਆ, ਫੋਨ ਆ ਗਿਆ ਸੀ ਮੇਰੇ ਕੋਲ, ਮੇਰਾ ਧਿਆਨ ਨਹੀਂ ਰਿਹਾ।
ਸਾਰੇ ਸਾਰੇ ਫੋਨ 'ਚ ਬੜੇ ਰਿਹਾ ਕਰੋ, ਮਾਰਤਾ ਬਜ਼ੁਰਗ ਬੰਦਾ।
ਧਿਆਨ ਨਹੀਂ ਰਿਹਾ ਤਾਇਆ, ਫੋਨ ਆ ਗਿਆ ਸੀ ਯਾਰ।
ਕੋਈ ਨਾ, ਤੇਰੀਆਂ ਤੜਵਾਉਂ ਲੱਤਾਂ ਮੈਂ ਥਾਣੇ ਜਾ ਕੇ।
ਨਾ ਯਾਰ ਤਾਇਆ, ਐਂ ਕਿਉਂ ਕਰਦਾ ਯਾਰ?
ਕੋਈ ਨਾ, ਦੱਸੂ ਪਤਾ ਤੈਨੂੰ ਮੈਂ।
ਯਾਰ ਮਾਫ ਕਰਦੇ ਤਾਇਆ ਯਾਰ। ਤਾਇਆ, ਦਵਾਈ ਦੂਈ ਦਵਾ ਲਿਆਉਣਾ ਕੋਈ।
ਉਹ ਰਹਿਣ ਦੇ, ਤੇਰਾ ਕੱਖ ਨਾ ਰਹੇ, ਸੁੱਤਾ ਪਿਆ ਰਹਿ ਜੇ ਤੂੰ ਬੜੀ ਬੈਠੀ ਵਾਲਾ।
ਉਹ ਤਾਇਆ, ਮੈਂ ਤੈਨੂੰ ਪਿਆਰ ਨਾਲ ਗੱਲ ਲੱਗ ਰਿਹਾ ਕਰਨ, ਤੂੰ ਸਿਰੇ ਸਿਰ ਚੜੀ ਜਾਂਦਾ।
ਕੀ ਕਰੇਗਾ ਫਿਰ, ਕੀ ਕਰੇਗਾ? ਰਾਤ ਨੂੰ ਚੁਕਾ ਦੂੰ ਮੈਂ।
ਕਰਨ ਨੂੰ ਬਹੁਤ ਕੁਝ ਕਰ ਲੂੰ ਤੇਰਾ ਮੈਂ।
ਤੂੰ ਰਹਿਣ ਦੇ, ਰਹਿਣ ਦੇ।
ਰਹਿਣ ਦੇ, ਨਾਲੇ ਮੈਂ ਦੋ ਮਾਰੂ ਕੰਨ ਤੇ। ਮੈਂ ਹੁਣ ਜਿਗਰੀ ਕਰ ਲੱਗ ਰਿਹਾ ਵੀ ਬਜ਼ੁਰਗ ਹੈ।
ਉਹ ਰਹਿਣ ਦੇ, ਰਹਿਣ ਦੇ। ਉਹ ਰਹਿਣ ਦੇ, ਮੇਰੇ ਕੋਲ ਵੀ ਹੈਗੇ ਨੇ ਬੰਦੇ, ਮੈਂ ਹੁਣ ਬੁਲਾ ਦੂੰ ਮੈਂ।
ਹੈਗੇ, ਤੂੰ ਕੀ ਕਰ ਲਿਆ ਫਿਰ?
ਹੁਣ ਚੁਕਾ ਦੂੰ ਤੈਨੂੰ ਮੈਂ।
ਕੀ ਕਰ ਲੇਗਾ ਤੂੰ?
ਹੁਣ ਚੁਕਾ ਦੂੰ ਤੈਨੂੰ ਮੈਂ।
ਕੋਈ ਉਹ ਕਹੀਂ, ਤੂੰ ਕੋਈ ਉਹ ਕਹੀਂ, ਕਹੀਂ ਮੈਨੂੰ।
ਹੁਣ ਚੁਕਾ ਦੂੰ ਤੈਨੂੰ ਮੈਂ। ਉਹ ਮਾਰਤੇ।
ਮਾਰਤਾ ਨੇ ਹੋਰ।
ਅੱਜ ਕਰਾਉਂਦੇ ਨੂੰ ਪਤਾ ਮੈਂ, ਅੱਜ ਕਰਾਉਂਦੇ ਨੂੰ ਮੈਂ।
ਹੁਣੇ ਆ ਜਾ ਤੂੰ ਯਾਰ, ਹੁਣੇ ਆ ਜਾ। ਹੈਂ, ਅਸੀਂ ਮੈਨੂੰ ਮੈਂ ਕਰਦਾ ਲੱਗ ਰਿਹਾ ਦੇਖਣਾ।
ਆ ਮਾਰਤੇ, ਉਹ ਮਾਰਤੇ, ਛਡਾ ਦੇ ਲੋਕ।
ਹੈਂ, ਹੁਣੇ ਮੈਂ ਲੱਗ ਰਿਹਾ ਵੀ ਸਿਆਣਾ ਸਿਆਣਾ ਯਾਰ, ਸਿਰੇ ਸਿਰ ਚੜੀ ਜਾਂਦਾ ਤੂੰ।
ਕੋਈ ਨਾ, ਤੇਰੇ ਲੱਗ ਜੂ ਪਤਾ, ਲੱਗ ਜੂ ਪਤਾ ਤੈਨੂੰ।
ਮਾਰਤਾ।
कितने तेजस्वी लोग हैं हमारे पास, कितने शानदार विचार रखते हैं।